ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hindxpress TV ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ ਅਡੋਲ। ਅੱਜ ਗੱਲ ਕਰਾਂਗੇ ਪੰਜਾਬ ਸਰਕਾਰ ਦੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਕੀਤੇ ਜਾ ਰਹੇ ਉਪਰਾਲਿਆਂ ਦੀ। ਦਰਅਸਲ ਪੰਜਾਬ ਸਰਕਾਰ ਦਾ ਜਲ ਸਰੋਤ ਵਿਭਾਗ ਖੇਤਾਂ ਦੇ ਆਖਰੀ ਨੱਕੇ ਤੱਕ ਨਹਿਰੀ ਪਾਣੀ ਪਹੁੰਚਾਉਣ ਦੇ ਲਈ ਜੁਟ ਹੋ ਗਿਆ। ਸੋ ਜਲ ਸਰੋਤ ਵਿਭਾਗ ਨੇ ਬਿਨਾਂ ਕਿਸੇ ਰੋਲੇ ਰੱਪੇ ਤੋਂ ਖਾਮੋਸ਼ ਕ੍ਰਾਂਤੀ ਦੇ ਵਾਂਗ ਨਵੇਂ ਮਿਸ਼ਨ ਦਾ ਮੁੱਢ ਬੰਨ੍ਹਿਆ। ਕੇਂਦਰੀ ਤੇ ਸੂਬਾਈ ਮਦਦ ਦੇ ਨਾਲ ਪੰਜਾਬ ਦੇ ਵਿੱਚ ਸਾਲ 2025 ਤੇ 26 ਦੇ ਵਿੱਚ ਕਰੀਬ 250, ਕਰੀਬ 2500 ਕਿਲੋਮੀਟਰ ਨਵੇਂ ਖਾਲੇ ਅਤੇ ਜ਼ਮੀਨਦੋਜ਼ ਪਾਈਪਾਂ ਪਾਈਆਂ ਜਾਣੀਆਂ ਨੇ। ਮੁਸ਼ਕਲ ਇਹ ਆ ਕਿ ਮਹਿਕਮੇ ਨੂੰ ਜਿੰਨੀਆਂ ਸੀਮੈਂਟ ਦੀਆਂ ਪਾਈਪਾਂ ਦੀ ਲੋੜ ਹੈ, ਉਨੀਆਂ ਬਾਜ਼ਾਰਾਂ ਦੇ ਵਿੱਚ ਉਪਲਬਧ ਨਹੀਂ ਹੈ। ਜਾਣਕਾਰੀ ਦੇ ਅਨੁਸਾਰ ਖੇਤਾਂ ਦੇ ਵਿੱਚ 7 ਲੱਖ ਦੇ ਕਰੀਬ ਪਾਈਪਾਂ ਵਿਛਾਈਆਂ ਜਾਣਗੀਆਂ ਅਤੇ ਇਹ ਕੰਮ ਕਣਕ ਦੀ ਵਾਢੀ ਦੇ ਬਾਅਦ ਸ਼ੁਰੂ ਹੋਵੇਗਾ। ਸੋ ਵੇਰਵਿਆਂ ਦੇ ਅਨੁਸਾਰ ਕੇਂਦਰ ਸਰਕਾਰ ਦੀ ਸਪੈਸ਼ਲ ਸਹਾਇਤਾ ਦੇ ਵਿੱਚੋਂ 250 ਕਰੋੜ ਖਰਚੇ ਜਾਣੇ ਨੇ, ਜਦਕਿ ਬਾਕੀ ਫੰਡਾਂ ਦਾ ਸੂਬਾ ਸਰਕਾਰ ਨੇ ਇੰਤਜ਼ਾਮ ਕੀਤਾ ਹੈ। ਜ਼ਮੀਨ ਦੋਜ਼ ਪਾਈਪਾਂ ਅਤੇ ਨਵੇਂ ਖਾਲੇ ਬਣਾਉਣ ਦਾ ਸਮੁੱਚਾ ਪ੍ਰੋਜੈਕਟ 893 ਕਰੋੜ ਰੁਪਏ ਦਾ ਹੈ ਅਤੇ ਜਿਸ ਦੇ ਤਹਿਤ 1037 ਮੋਗੇ ਕਵਰ ਕੀਤੇ ਜਾਣਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਜਲ ਸਰੋਤ ਵਿਭਾਗ ਨੂੰ ਦਿੱਤੇ ਨਵੇਂ ਟੀਚਿਆਂ ਦੇ ਤਹਿਤ ਹਰ ਖੇਤ ਤੱਕ ਪੱਕੇ ਖਾਲੇ ਅਤੇ ਜ਼ਮੀਨ ਦੋਜ਼ ਪਾਈਪਾਂ ਦੇ ਵਿਛਾਏ ਜਾਣ ਨੂੰ ਯਕੀਨੀ ਬਣਾਉਣ ਦੇ ਲਈ ਕਿਹਾ ਹੈ। ਜਲ ਸਰੋਤ ਵਿਭਾਗ ਨੇ ਇਹਨਾਂ ਕੰਮਾਂ ਦੇ ਲਈ ਟੈਂਡਰਾਂ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਬਚਤ ਕਰਨ ਦੇ ਵਜੋਂ ਮਹਿਕਮੇ ਨੇ ਸੀਮੈਂਟ ਦੀਆਂ ਪਾਈਪਾਂ ਖੁਦ ਖਰੀਦਣ ਦਾ ਫੈਸਲਾ ਲਿਆ। ਇਸ ਤਰੀਕੇ ਦੇ ਨਾਲ ਮਹਿਕਮਾ ਕਰੀਬ 100 ਕਰੋੜ ਰੁਪਏ ਦੀ ਬਚਤ ਕਰ ਸਕੇਗਾ। ਪਹਿਲਾਂ ਠੇਕੇਦਾਰ ਹੀ ਪਾਈਪਾਂ ਖਰੀਦਦੇ ਰਹੇ ਨੇ। ਪੰਜਾਬ ਦੇ ਵਿੱਚ ਸੀਮੈਂਟ ਪਾਈਪਾਂ ਬਣਾਉਣ ਵਾਲੀਆਂ 129 ਫੈਕਟਰੀਆਂ ਨੇ। ਮੌਜੂਦਾ ਸਮੇਂ ਜਲ ਸਰੋਤ ਵਿਭਾਗ ਨੂੰ 6.86 ਲੱਖ ਸੀਮੈਂਟ ਪਾਈਪਾਂ ਦੀ ਲੋੜ ਹੈ, ਜਦਕਿ ਉਪਲਬਧ ਸਿਰਫ 2,65,000 ਹੀ ਪਾਈਪਾਂ ਰਹਿ ਗਈਆਂ ਨੇ। ਜਲ ਸਰੋਤ ਵਿਭਾਗ ਦੇ ਕੋਲ 4.21 ਲੱਖ ਪਾਈਪਾਂ ਦੀ ਕਮੀ ਹੈ। ਸੂਤਰ ਦੱਸਦੇ ਨੇ ਕਿ ਪਹਿਲਾਂ ਆਮ ਤੌਰ ਤੇ ਫੈਕਟਰੀਆਂ ਕੋਲ ਕਦੇ ਇੰਨੀ ਮੰਗ ਆਈ ਹੀ ਨਹੀਂ ਸੀ। ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਪਾਈਪਾਂ ਦੀ ਲੋੜ ਪੂਰੀ ਕਰਨ ਦੇ ਲਈ ਬਦਲਵੇਂ ਰਾਹ ਵੀ ਦੇਖੇ ਗਏ ਨੇ। ਵੇਰਵਿਆਂ ਦੇ ਅਨੁਸਾਰ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਨੇ ਪਹਿਲੇ ਪੜਾਅ ਦੇ ਤਹਿਤ ਵਰ੍ਹਿਆਂ ਤੋਂ ਬੰਦ ਪਏ ਰਜਵਾਹੇ ਅਤੇ ਖਾਲਿਆਂ ਨੂੰ ਮੁੜ ਸੁਰਜੀਤ ਕੀਤਾ ਸੀ ਅਤੇ ਦੂਜੇ ਪੜਾਅ ਦੇ ਤਹਿਤ ਜ਼ਮੀਨਦੋਜ਼ ਪਾਈਪਾਂ ਪਾਉਣ ਅਤੇ ਨਵੇਂ ਖਾਲਿਆਂ ਤੋਂ ਇਲਾਵਾ ਪੁਰਾਣੇ ਖਾਲਿਆਂ ਦੀ ਵੀ ਮੁਰੰਮਤ ਕੀਤੇ ਜਾਣ ਦਾ ਟੀਚਾ ਮਿੱਥਿਆ ਗਿਆ ਹੈ। ਨਵੇਂ ਮਿਸ਼ਨ ਦੇ ਤਹਿਤ ਉਹਨਾਂ ਖਿੱਤਿਆਂ ਦੀ ਸ਼ਨਾਖਤ ਕੀਤੀ ਗਈ ਹੈ ਜਿਨ੍ਹਾਂ ਨਹਿਰਾਂ ਦਾ ਰਕਬਾ ਘੱਟ ਹੈ, ਨਹਿਰੀ ਪਾਣੀ ਦੀ ਲੋੜ ਜ਼ਿਆਦਾ ਹੈ। ਦਿਲਚਸਪ ਗੱਲ ਇਹ ਆ ਕਿ ਜਲ ਸਰੋਤ ਵਿਭਾਗ ਦੇ ਵੱਲੋਂ ਕਈ ਕੰਮ ਚੁੱਪ ਚਪੀਤੇ ਸ਼ੁਰੂ ਕੀਤੇ ਜਾ ਰਹੇ ਨੇ।
ਕਣਕਾਂ ਦੀ ਵਾਢੀ ਹੋਣ ਦੇ ਮਗਰੋਂ ਜ਼ਮੀਨ ਦੋਜ਼ ਪਾਈਪਾਂ ਪਾਉਣ ਅਤੇ ਪੱਕੇ ਖਾਲੇ ਬਣਾਉਣ ਦਾ ਕੰਮ ਸ਼ੁਰੂ ਹੀ ਹੋਣ ਵਾਲਾ ਹੈ। ਇੱਥੇ ਇਹ ਵੀ ਜਾਣਕਾਰੀ ਦੇ ਦਈਏ ਕਿ ਪੰਜਾਬ ਸਰਕਾਰ ਅਗਲੀਆਂ ਚੋਣਾਂ ਤੋਂ ਪਹਿਲਾਂ ਕਿਸਾਨਾਂ ਨੂੰ ਖੁਸ਼ ਕਰਨ ਵਾਸਤੇ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਦਾ ਕਰਨ ਦੇ ਲਈ ਪੂਰੀ ਵਾਹ ਲਗਾ ਰਹੀ ਹੈ। ਸੂਬੇ ਦੇ 21 ਵਿਧਾਨ ਸਭਾ ਹਲਕੇ ਅਜਿਹੇ ਸ਼ਨਾਖਤ ਕੀਤੇ ਗਏ। ਇੱਥੇ ਇਹ ਵੀ ਜਾਣਕਾਰੀ ਦੇ ਦਈਏ ਕਿ ਪੰਜਾਬ ਸਰਕਾਰ ਅਗਲੀਆਂ ਚੋਣਾਂ ਤੋਂ ਪਹਿਲਾਂ ਕਿਸਾਨਾਂ ਨੂੰ ਖੁਸ਼ ਕਰਨ ਵਾਸਤੇ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਦਾ ਕਰਨ ਦੇ ਲਈ ਪੂਰੀ ਵਾਹ ਲਗਾ ਰਹੀ ਹੈ। ਸੂਬੇ ਦੇ 21 ਵਿਧਾਨ ਸਭਾ ਹਲਕੇ ਅਜਿਹੇ ਸ਼ਨਾਖਤ ਕੀਤੇ ਗਏ, ਜਿਨ੍ਹਾਂ ਦੇ ਵਿੱਚ 15 ਕਰੋੜ ਤੋਂ ਲੈ ਕੇ 77 ਕਰੋੜ ਦੇ ਪ੍ਰਤੀ ਹਲਕਾ ਕੰਮ ਕੀਤੇ ਜਾਣੇ ਨੇ। ਕੁਝ ਕੰਮ ਪਹਿਲਾਂ ਹੀ ਚੱਲ ਰਹੇ ਨੇ। ਲਹਿਰਾ ਗਾਗਾ ਹਲਕੇ ਦੇ ਵਿੱਚ ਕਰੀਬ 77 ਕਰੋੜ ਦੀ ਲਾਗਤ ਦੇ ਨਾਲ ਕੁੱਲ 54 ਮੋਗਿਆਂ ਤੇ ਪੱਕੇ ਖਾਲੇ ਤੇ ਜ਼ਮੀਨ ਦੋਜ਼ ਪਾਈਪਾਂ ਪਾਈਆਂ ਜਾਣਗੀਆਂ। ਹਲਕਾ ਬੱਲੂਆਣਾ, ਜਲਾਲਾਬਾਦ, ਨਿਹਾਲ ਸਿੰਘ ਵਾਲਾ, ਭੁੱਚੋ ਮੰਡੀ, ਬਲਾਚੌਰ, ਭਦੌੜ, ਜਗਰਾਉਂ, ਰਾਮਪੁਰਾ ਫੁੱਲ, ਰਾਣਾ ਪੱਟੀ, ਸਮਾਣਾ, ਖੇਮਕਰਨ ਅਤੇ ਫਰੀਦਕੋਟ ਆਦਿ ਦੇ ਵਿੱਚ ਪੱਕੇ ਖਾਲੇ ਅਤੇ ਜ਼ਮੀਨ ਦੋਜ਼ ਪਾਈਪਾਂ ਵਿਛਾਈਆਂ ਜਾਣ ਨੂੰ ਤਰਜੀਹ ਦਿੱਤੀ ਗਈ ਹੈ। ਇਸ ਖਾਸ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਹੋਰ ਖਬਰਾਂ ਦੇ ਵਾਸਤੇ ਤੁਸੀਂ ਜੁੜੇ ਰਹੋ Hindxpress TV ਦੇ ਨਾਲ।